ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਅਸੀਂ ਬਿਲਕੁਲ ਠੀਕ ਠਾਕ ਹਾਂ। ਸੋ ਬਲੌਗ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਆਪਾਂ। ਮਾਰਨਿੰਗ ਦਾ ਟਾਈਮ ਆ ਜੀ, 10:45 ਵੱਜ ਚੁੱਕੇ ਨੇ ਸਵੇਰ ਦੇ। ਆਪਾਂ ਲੱਗੇ ਹੋਏ ਸਫਾਈਆਂ ਦੇ ਵਿੱਚ, ਠੀਕ ਹੈ ਜੀ। ਅੱਜ ਦਾ ਬਲੌਗ ਬਹੁਤ ਹੀ ਖਾਸ ਆ ਜੀ, ਕਿਉਂਕਿ ਅੱਜ ਆਪਣੀ ਭਾਣਜੀ ਨੇ ਜੀ ਬਾਹਰੋਂ ਆਉਣਾ ਗਾ, ਮਤਲਬ ਬਾਹਰੋਂ ਆ ਗਈ ਹੈਗੀ ਉਹ, ਅਤੇ ਮਤਲਬ ਕਿ ਨਾ ਆਪਾਂ ਨੂੰ ਮਿਲਣ ਵਾਸਤੇ ਆਉਣਾ ਉਹਨਾਂ ਨੇ, ਠੀਕ ਹੈ ਜੀ। ਅਤੇ ਆਪਾਂ ਸਾਰੀ ਸਫਾਈਆਂ ਵਗੈਰਾ ਕਰ ਲਈਆਂ ਨੇ ਇੱਧਰ ਮੈਂ, ਠੀਕ ਹੈ ਜੀ। ਦੇਖੋ ਸਾਰੀ ਕਲੀਨਿੰਗ ਵਗੈਰਾ ਕਰ ਦਿੱਤੀ ਹੈ, ਸਾਰੀਆਂ ਸਫਾਈਆਂ ਕਰਤੀਆਂ, ਠੀਕ ਹੈ ਜੀ। ਵੇਟ ਕਰ ਰਹੇ ਹਾਂ ਬਸ ਉਹਨਾਂ ਦੀ, 10-15 ਮਿੰਟਾਂ ਤੱਕ ਆ ਜਾਣਗੇ ਉਹ। ਸਾਰਾ ਘਰ ਨੀਟ ਐਂਡ ਕਲੀਨ ਕਰ ਦਿੱਤਾ ਮੈਨੇ ਅਤੇ ਬਸ ਵੇਟ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਸਵੇਰੇ ਫੋਨ ਆਇਆ ਸੀ ਜੀ ਆਪਾਂ ਨੂੰ ਵੀ ਉਹ ਅੱਜ ਆਉਣਗੇ, ਕੱਲ੍ਹ ਦੇ ਆਏ ਹੋਏ ਨੇ ਵੈਸੇ ਤਾਂ। ਅਤੇ ਆਪਾਂ ਤੁਹਾਨੂੰ ਮਿਲਾਵਾਂਗੇ ਜੀ ਇਹਨਾਂ ਨਾਲ, ਅਤੇ ਬਣੇ ਰਹੋ ਬਲੌਗ ਦੇ ਨਾਲ, ਠੀਕ ਆ ਜੀ। ਅਤੇ ਮੈਨੂੰ ਕਾਫੀ ਜਣਿਆਂ ਨੇ ਕਹਿ ਦਿੱਤਾ ਵੀ ਤੁਸੀਂ ਬਲੌਗ ਨਹੀਂ ਪਾ ਰਹੇ, ਕਿਉਂ ਨਹੀਂ ਬਲੌਗ ਪਾਉਂਦੇ ਹੈਗੇ, ਬਲੌਗ ਪਾਇਆ ਕਰੋ। ਅਤੇ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਜੀ, ਹੈ ਨਾ, ਬਲੌਗ ਪਾਇਆ ਕਰਾਂਗੇ। ਪਤਾ ਨਹੀਂ ਕਿਉਂ ਮੇਰਾ ਮਨ ਜਿਹਾ ਪਤਾ ਨਹੀਂ ਅਪਸੈਟ ਆ, ਹੈ ਨਾ, ਬਸ ਦਿਲ ਜਿਹਾ ਨਹੀਂ ਕਰਦਾ ਵੀ ਬਲੌਗ ਪਾਵਾਂ। ਬਟ ਬਹੁਤ ਜਣਿਆਂ ਨੇ ਮੈਨੂੰ ਕਿਹਾ ਹੈਗਾ ਵੀ ਬਲੌਗ ਪਾਇਆ ਕਰੋ, ਤੁਸੀਂ ਕਿਉਂ ਨਹੀਂ ਬਲੌਗ ਪਾਉਂਦੇ ਹੈਗੇ, ਆਪਾਂ ਬਲੌਗ ਪਾਵਾਂਗੇ। ਸਰਦਾਰ ਜੀ ਵੀ ਸੁਬਾਹ ਗੁੱਸੇ ਹੁੰਦੇ ਸੀ, ਕਹਿੰਦੇ ਬਲੌਗ ਪਾਉਣੇ ਛੱਡ ਦੇ, ਤੂੰ ਬਲੌਗ ਪਾਇਆ ਕਰ। ਅਤੇ ਕਾਫੀ ਬਲੌਗ ਆਪਾਂ ਤੁਹਾਡੇ ਤੱਕ ਪਹੁੰਚਾਉਣ ਵਾਲੇ ਪਏ ਨੇ ਜੀ, ਕਿਉਂਕਿ ਮੈਂ ਬਲੌਗ ਬਣਾ ਲੈਂਦੀ ਹਾਂ, ਬਸ ਪਾਇਆ ਨਹੀਂ ਜਾਂਦਾ ਹੈਗਾ। ਅਤੇ ਬਲੌਗ ਜਿਹੜਾ ਹੈਗੇ ਆ, ਆਪਾਂ ਵਿਆਹ ਵੀ ਜਾ ਕੇ ਆਏ ਜੀ ਮੇਰੇ ਭਾਣਜੇ ਦੇ, ਅਤੇ ਉਹ ਵੀ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ। ਉੱਥੇ ਕੁਛ ਜ਼ਿਆਦਾ ਸ਼ੂਟ ਨਹੀਂ ਕੀਤਾ ਹੈਗਾ ਮੈਨੇ, ਪਰ ਜਿੰਨਾ ਕੁ ਮੈਂ ਸ਼ੂਟ ਕੀਤਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਅਤੇ ਕਿਉਂਕਿ ਇਹ ਬਲੌਗ ਆਉਣ ਤੋਂ ਪਹਿਲਾਂ ਉਹ ਬਲੌਗ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ, ਜਿਹੜਾ ਕਿ ਆਪਾਂ ਵਿਆਹ 'ਤੇ ਜਾ ਕੇ ਆਏ ਆਂਗੇ। ਅਤੇ ਕੋਸ਼ਿਸ਼ ਕਰੂੰਗੀ ਮੈਂ ਬਲੌਗ ਜਿਹੜੇ ਹੈਗੇ ਕੰਟੀਨਿਊ ਰੱਖਾਂ ਮੈਂ, ਹੈ ਨਾ। ਅਤੇ ਬਸ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ, ਬਸ ਜਦੋਂ ਆ ਗਏ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਠੀਕ ਹੈ ਜੀ। ਅਤੇ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗੇ, ਕਿਉਂਕਿ ਉਹਨਾਂ ਦੀ ਵੀ ਰਿਕੁਐਸਟ ਹੈਗੀ, ਹੈ ਨਾ, ਮੇਰੀ ਭਾਣਜੀ ਦੀ ਵੀ ਤੁਸੀਂ ਬਲੌਗ ਬਣਾਇਓ, ਕਿਉਂਕਿ ਜਿੱਥੇ ਮਤਲਬ ਮੈਨੂੰ ਇਹ ਨਹੀਂ ਪਤਾ ਹੁਣ ਕਿਹੜੀ ਕੰਟਰੀ, ਸ਼ਾਇਦ ਕੈਨੇਡਾ ਗਏ ਹੋਏ ਆ, ਅਤੇ ਮਤਲਬ ਉਹ ਕੰਟਰੀ ਦੇ ਵਿੱਚ ਵੀ ਕਾਫੀ ਬਲੌਗ ਦੇਖਦੇ ਨੇ, ਹੈ ਨਾ। ਉਹਨਾਂ ਦੀ ਫਰੈਂਡਸ ਨੇ ਜਿਹੜੇ ਬਲੌਗ ਦੇਖਦੀਆਂ ਨੇਗੀਆਂ, ਹੈ ਨਾ। ਕੀ ਹੋ ਗਿਆ? ਕੌਣ ਆ? ਅੱਛਾ, ਤੇ ਸਰਦਾਰ ਜੀ ਗਏ ਹੋਏ ਸੀਗੇ ਮਾਰਕੀਟ, ਠੀਕ ਆ ਜੀ। ਅਤੇ ਬਸ ਉਹ ਆ ਗਏ ਨੇ, ਉਸ ਤੋਂ ਬਾਅਦ ਸ਼ਾਇਦ ਉਹ ਵੀ ਆ ਜਾਣਗੇ, ਅਤੇ ਆਪਾਂ ਵੇਟ ਕਰ ਰਹੇ ਹਾਂ ਬਸ, ਹੈ ਨਾ। ਚਲੋ ਜੀ, ਫਿਰ ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ ਜੀ।
ਲਓ ਜਿੱਧਰ ਆਪਾਂ ਥਾਲੀ ਤਿਆਰ ਕਰ ਲਈ ਹੈ, ਸਰਦਾਰ ਜੀ ਤੋਂ ਫੁੱਲ ਮੰਗਾ ਲਏ ਸੀ ਥੋੜ੍ਹੇ ਜਿਹੇ ਅਤੇ ਮਿੱਠਾ ਮੰਗਵਾ ਲਿਆ ਸੀ ਜੀ। ਅਤੇ ਆਪਾਂ ਨਾ ਥਾਲੀ ਰੈਡੀ ਕਰਕੇ ਰੱਖ ਲਈ ਹੈ, ਬਸ 5-10 ਮਿੰਟਾਂ ਤੱਕ ਉਹ ਆਉਂਦੇ ਨੇ। ਇੱਧਰ ਆਪਾਂ ਰੀਬਨ ਮੰਗਵਾਇਆ ਵਾ, ਕਿਉਂਕਿ ਆਪਾਂ ਰੀਬਨ ਵੀ ਕਟਿੰਗ ਕਰਵਾਵਾਂਗੇ, ਠੀਕ ਆ ਜੀ। ਚਲੋ ਜੀ ਨਾ, ਕਾਫੀ ਟਾਈਮ ਬਾਅਦ ਗੁੜੀਆ ਆਈ ਹੈ, ਚਲੋ ਆਪਾਂ ਉਹਦਾ ਸਵਾਗਤ ਵਧੀਆ ਜਿਹਾ ਕਰ ਦਾਂਗੇ। ਅਤੇ ਇੱਧਰ ਮੈਂ ਦੁੱਧ ਗਰਮ ਕਰ ਰਹੀ ਹਾਂ, ਕਿਉਂਕਿ ਦੁੱਧ ਹੀ ਆ ਗਿਆ ਸੀਗਾ ਅਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਦੁੱਧ ਵੀ ਗਰਮ ਹੋ ਜੂਗਾ ਅਤੇ ਉਹਨਾਂ ਦਾ ਪਤਾ ਨਹੀਂ ਕਦੋਂ ਆ ਜਾਣ, ਹੈ ਨਾ। ਅਤੇ ਇੱਧਰ ਸਰਦਾਰ ਜੀ, ਜਿਵੇਂ ਕਿ ਤੁਹਾਨੂੰ ਦੱਸਿਆ, ਬਾਜ਼ਾਰ ਗਏ ਸੀ, ਸਮਾਨ ਲੈ ਕੇ ਆਏ ਨੇ, ਆਲੂ ਪਿਆਜ਼ ਵਗੈਰਾ, ਠੀਕ ਆ ਜੀ। ਇੱਧਰ ਮਿਰਚਾਂ ਲੈ ਕੇ ਆਏ ਨੇ ਅਚਾਰ ਪਾਉਣ ਵਾਸਤੇ। ਸਰਦਾਰ ਜੀ ਕਹਿੰਦੇ ਨਾ, ਪਹਿਲਾਂ ਮਿਰਚਾਂ ਇੱਥੋਂ ਲੈ ਕੇ ਨਾ ਇਸ ਤਰ੍ਹਾਂ ਦੀਆਂ ਪਾਤੀਆਂ ਸੀਗੀਆਂ ਅਤੇ ਕਾਫੀ ਵਧੀਆ ਬਣੀਆਂ ਸੀਗੀਆਂ ਮਿਰਚਾਂ, ਅਤੇ ਸਰਦਾਰ ਜੀ ਅੱਜ ਹੋਰ ਲਿਆਏ। ਅਤੇ ਇੱਧਰ ਮੈਂ ਚੈੱਕ ਕਰ ਰਹੀ ਸੀ ਵੀ ਕੀ ਚੀਜ਼ ਹੈ, ਫਿਰ ਮੈਂ ਕਿਹਾ ਉਹ ਅੰਗੂਰ ਨੇਗੇ। ਅਤੇ ਇੱਧਰ ਹੋਰ ਕੀ ਲੈ ਕੇ ਆਏ ਸੀ ਸਰਦਾਰ ਜੀ? ਹਾਂ, ਬੇਰ। ਤੁਹਾਨੂੰ ਕਾਫੀ ਪਸੰਦ ਨੇ ਅੰਗੂਰ, ਤਾਂ ਕਰਕੇ ਸਰਦਾਰ ਜੀ ਲਈ ਆਉਂਦੇ ਨੇ। ਲਓ ਜੀ, ਫਾਈਨਲੀ ਉਹ ਆ ਗਏ ਸੀ ਅਤੇ ਜਿਨ੍ਹਾਂ ਦਾ ਆਪਾਂ ਨੂੰ ਇੰਤਜ਼ਾਰ ਸੀਗੇ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁੜੀਆ, ਜਿਹੜੀ ਕਿ ਮਤਲਬ ਬਾਹਰੋਂ ਆਈ ਆ। ਅਤੇ ਬਸ ਹੁਣ ਆਪਾਂ ਉਹਨਾਂ ਦਾ ਸਵਾਗਤ ਕਰਾਂਗੇ ਜੀ।
ਲੈ
ਥੋੜਾ ਜਿਹਾ।
ਉਹ ਲੈ, ਉਹ ਲੈ ਗਈ।
ਆ ਫੜ।
ਲੈ ਤੂੰ ਫੜ ਲੈ ਜੀ।
ਇਹਨੂੰ ਇੱਧਰ ਅੰਦਰ ਆ।
ਤੇਲ ਕੌਣ ਪੀਊਗਾ?
ਤੇ ਤਾਂ ਮੈਂ ਤੇਲ welcome.
ਇੱਥੇ
ਹੋਰ ਲਿਆਓ।
ਠੀਕ ਹੈ।
ਠੀਕ ਹੋ? ਠੀਕ ਠਾਕ? ਠੀਕ ਹੈ। ਆ ਕੀ? ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ। ਓਹੋ।
ਕਾਲ ਕੀ ਹੈ ਜੀ ਤੁਸੀਂ?
ਚਲੋ ਹੁਣ ਮੈਂ ਦੁਬਾਰੇ ਫਿਰ ਆ ਗਿਆ।
ਨਹੀਂ, ਤੁਸੀਂ ਤਾਂ ਮੇਰਾ ਕੋਲ ਇਹ ਕੁੜੀ।
ਮੈਂ ਕਹੀ ਜਾਵਾਂ ਨਾ, ਕੱਲ ਮੁੰਡਾ ਦਾ ਫੋਨ ਆਇਆ, ਮੈਂ ਗੱਗੂ ਵੀ ਆਈ ਵੀ ਸੀ। ਕਹਿੰਦੀ ਗੱਗੂ ਤਾਂ ਪਟਿਆਲੇ ਦੀ ਵੀ ਆ। ਮੈਂ ਨਹੀਂ, ਮੈਨੂੰ ਕਿੱਥੇ ਲੱਗੀ ਆ? ਮੈਂ ਕਿਹਾ ਆਈ ਸੀ, ਮੈਂ ਮੈਨੂੰ ਕੱਲ ਮਿਲੇ ਤੇ ਗੱਗੂ ਨਹੀਂ, ਉਹ ਬੱਬੂ ਆ।
ਅਸੀਂ ਤਾਂ ਗੱਗੂ ਸਮਝੀ ਜਾਂਦੇ ਆ, ਫਿਰ ਮੈਂ ਕਿਹਾ ਉਹਦਾ ਨਾਂ ਤਾਂ ਬੱਬੂ ਆ।
ਹੋਰ ਕੀ। ਮੈਂ ਚੱਲ ਠੀਕ ਹੈ।
ਲਓ ਜੀ।
ਹੁਣ ਤਾਂ
ਵਿੱਚ ਭਾਈ।
ਉਹ ਨਹੀਂ ਲੋਕਾਂ ਨੂੰ ਕੰਮ ਕਰਨ ਨੂੰ
ਜ਼ਰੂਰੀ ਹੈ ਪਾਣੀ ਵੀ।
ਉਹ ਜਾਣ ਨੂੰ ਕੋਈ ਮਦਦ ਭੇਜੀ ਨਹੀਂ ਵੀ ਮੈਨੂੰ ਕੋਈ ਸ਼ਿਕਾਇਤ ਆਈ ਹੈ ਜਾਂ ਕੰਮ ਕਰੀ ਜਾਂਦਾ ਨਾ, ਉਹਨੂੰ ਕੋਈ ਸ਼ਿਕਾਇਤ ਨਹੀਂ ਹੈਗੀ।
ਲਓ ਜੀ।
ਉਹ ਚੇਅਰ ਕਿੱਥੇ ਕਰ?
ਬੰਦੇ ਜਾ ਕੇ ਚਾਹੇ ਕਿੱਧਰ ਵੀ ਵਗ ਗਿਆ, ਕੰਮ ਤੇ ਲੱਗ ਗਿਆ।
ਲਓ ਜੀ, ਪਾਣੀ ਦੇਣ ਤੋਂ ਬਾਅਦ ਜਿਹੜਾ ਹੈਗਾ 5 ਕੁ ਮਿੰਟ ਆਪਾਂ ਕੋਲੇ ਬੈਠ ਕੇ ਗੱਲਾਂ ਬਾਤਾਂ ਕਰੀਆਂ, ਜਿਸ ਤੋਂ ਬਾਅਦ ਬਣਾ ਲਈ ਸੀਗੀ ਆਪਾਂ ਨੇ ਕੌਫੀ। ਜਾਣੀ ਕਿ ਫਿਰ ਨਾ ਕਿਉਂਕਿ ਉਹ ਕਹਿੰਦੇ ਸੀ ਚਾਹ ਤਾਂ ਅਸੀਂ ਪੀ ਕੇ ਆਏ ਹੈਗੇ, ਕਿਉਂਕਿ ਮਨਾ ਕਰ ਰਹੇ ਸੀ ਚਾਹ ਬਣਾਉਣ ਤੋਂ। ਮੈਂ ਕਿਹਾ ਚੱਲ ਨਹੀਂ ਵੀ ਕੁਛ ਤਾਂ ਬਣਾਵਾਂਗੇ। ਫਿਰ ਮੈਂ ਕੌਫੀ ਬਣਾ ਲਈ ਸੀਗੀ ਅਤੇ ਬਸ ਬੈਠ ਕੇ ਆਪਾਂ ਹੁਣ ਸਾਰੇ ਜਣੇ ਪੀਵਾਂਗੇ ਜੀ ਇੱਥੇ ਕੌਫੀ, ਠੀਕ ਹੈ ਜੀ। ਅਤੇ ਨਾਲ ਬਸ ਮਿੱਠਾ ਵਗੈਰਾ ਰੱਖ ਲਿਆ ਸੀ ਜੀ, ਠੀਕ ਹੈ। ਅਤੇ ਨਾਲੇ ਕਰਾਂਗੇ ਜੀ ਬੈਠ ਕੇ ਗੱਲਾਂ ਬਾਤਾਂ। ਕਾਫੀ ਵਧੀਆ ਲੱਗਿਆ, ਕਾਫੀ ਟਾਈਮ ਬਾਅਦ ਆਈ ਸੀ ਗੁੜੀਆ ਅਤੇ ਬਹੁਤ ਖੁਸ਼ ਹੋਈ, ਕਿਉਂਕਿ ਬਾਅਦ 'ਚ ਮੈਨੂੰ ਪਤਾ ਲੱਗਿਆ ਕਹਿੰਦੇ ਜਿਹੜਾ ਸਵਾਗਤ ਕੀਤਾ ਸੀ ਨਾ ਅਤੇ ਵੀ ਸਾਨੂੰ ਵਧੀਆ ਲੱਗਿਆ। ਚਲੋ ਜੀ, ਦੇਖੋ ਨਾ ਬੱਚੇ ਦਾ ਕਿਸੇ ਦਾ ਜੀਅ ਨਹੀਂ ਕਰਦਾ ਹੈ ਨਾ, ਨਾ ਬੱਚਿਆਂ ਦਾ ਜਾਣ ਨੂੰ ਜੀਅ ਕਰਦਾ ਹੁੰਦਾ ਜੀ, ਨਾ ਹੀ ਜਿਹੜੇ ਹੈਗੇ ਪੇਰੈਂਟਸ ਦਾ ਜੀਅ ਕਰਦਾ ਹੈ ਨਾ ਭੇਜਣ ਨੂੰ। ਅਤੇ ਮਜਬੂਰੀਆਂ ਨੇ ਜੀ, ਮਜਬੂਰੀਆਂ ਕਰਕੇ ਹੈ ਨਾ ਭੇਜਣਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਧਰ ਵੀ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਬੱਚੇ ਪੜ੍ਹ ਲਿਖ ਜਾਂਦੇ ਨੇ ਪਰ ਜ਼ਿਆਦਾ ਰੁਜ਼ਗਾਰ ਨਹੀਂ ਮਿਲਦਾ, ਬਸ ਉਹਦੇ ਕਰਕੇ ਜਿਹੜਾ ਹੈਗਾ ਬੱਚੇ ਬਾਹਰ ਜਾ ਰਹੇ ਆ।
ਜੇ ਮੈਂ ਹਾਰ ਗਈ, ਮੈਂ ਕਿੰਨੇ ਦੇਵਾਂ?
ਇੱਕ ਦਿਨ ਮੈਂ ਖੇਡੀ ਗਿਆ, ਖੇਡੀ ਗਿਆ ਭਾਈ, ਵਿਚਾਰੇ ਨੇ ਜਿੱਤੀ ਆ, ਮੈਂ ਸਾਰੀਆਂ ਦੇ ਦੇ ਜਿੰਨੀਆਂ ਮੇਰੇ ਕੋਲ ਦੀਆਂ, ਸਾਰੇ ਕੋਲ ਹੁੰਦੀਆਂ ਪੂਰੀਆਂ।
ਦਸ ਤਾਂ ਮੈਂ ਕਿੰਨੇ ਆ? ਕਿੰਨੇ ਕਲੀ ਕੇ ਜੱਟਾ ਸਾਰੀਆਂ ਦਵੀਂ ਹੁਣ ਜੇ ਹਾਰ ਗਿਆ, ਠੀਕ ਹੈ?
ਕਲੀ ਹਾਰ ਗਿਆ ਤਰਨ।
ਦੇ ਨਾ ਸਾਰੀਆਂ, ਚਲੋ ਲੈ ਗਏ।
ਨਾ ਨਹੀਂ ਢਿੱਲਾ ਕਰਦਾ।
ਨਾ ਨਾ, ਨਹੀਂ ਕਰਦਾ ਢਿੱਲਾ।
ਐ ਨਹੀਂ ਕਰਦਾ ਪਤਾ।
ਮੈਂ ਹਾਰ ਗਿਆ ਨਾ ਮੈਂ ਵੀ, ਤੇ ਲਊ ਕੀ ਕਰਨਾ ਹਨਾ ਜੀ?
ਹਾਰ ਤਾਂ ਹਾਰ ਹੀ ਹੁੰਦੀ ਆ। ਹਾਰ ਨਾ ਖਾ ਪੁੱਤ, ਔਰ ਖਾ ਲਾ।
ਤੇ ਸਾਰੀਆਂ ਥੋੜ੍ਹਾ ਹਾਰਦੇ ਹੁੰਦੇ ਨੇ।
ਇੰਨਾ ਟਾਈਮ ਨਹੀਂ ਨਾ, ਰਿਕਾਰਡਿੰਗ ਖੇਡਦੇ ਆ ਛੇਤੀ ਛੇਤੀ।
ਆ ਕੀ? ਕੱਢ ਮੂੰਹ ਚੋਂ।
ਲਓ ਜੀ, ਫਿਰ ਆ ਗਏ ਸੀਗੇ ਜੀ ਆਪਾਂ ਉੱਪਰ। ਚਲੋ ਵੀ ਉੱਪਰ ਜਾ ਕੇ ਥੋੜ੍ਹਾ ਜਿਹਾ ਧੁੱਪ ਸੇਕ ਲੈਂਦੇ ਹਾਂ ਹੈ ਨਾ। ਅਤੇ ਫਿਰ ਅਸੀਂ ਉੱਪਰ ਆ ਕੇ ਕਾਫੀ ਜ਼ਿਆਦਾ ਮਤਲਬ ਗੱਲਾਂ ਬਾਤਾਂ ਕਰੀਏ ਜੀ। ਅਤੇ ਮਤਲਬ ਜਿਹੜੀ ਹੈ ਨਾ ਮੰਮੀ ਦੀ ਭਤੀਜੀ ਹੈ, ਮੰਮੀ ਦੇ ਭਤੀਜੀ ਦੀ ਬੇਟੀ ਹੈਗੀ ਇਹ, ਅਤੇ ਇੱਧਰ ਜਿਹੜੇ ਬੈਠੇ ਆ ਉਹ ਮੰਮੀ ਦੇ ਭਤੀਜ ਨੂੰਹ ਹੈਗੀ।
ਚੱਲ।
ਹੋਰ ਥੋੜਾ ਨਾ ਲੂਣ ਲਿਆਉਂਦੇ ਆ ਕੁਛ, ਰੋਟੀ ਰਹਿਣ ਦੋ। ਨਹੀਂ ਨਹੀਂ ਹੈ ਰੋਟੀ ਦਾ ਹੁਣ ਬੜਾ ਬੜਾ ਟਾਈਮ ਲੱਗਣਾ।
ਚਲੋ ਕੋਈ ਨੀ ਭਾਈ, ਧੰਨਵਾਦ ਭਾਈ, ਬਹੁਤ ਵਧੀਆ ਕਰਿਆ ਐਨੇ ਬਹੁਤ ਆਪਣੇ।
ਚੰਗਾ ਫੜੀ। ਆ ਜਾਓ ਕੁੜੀ ਤੁਸੀਂ ਲੈ ਹੋਰ।
ਕੋਈ ਨੀ, ਜ਼ਰੂਰ ਆਉਂਗਾ ਜੀ ਭਾਈ, ਮੈਂ ਫਿਰ ਮੈਂ 2-3 ਮਹੀਨੇ ਦੀ ਫਿਰ ਚੰਗਾ ਭਾਈ, ਧੰਨਵਾਦ। ਹਾਂ, ਤੇਰੀ ਕੋ ਪੜ੍ਹਾਈ ਕਿਵੇਂ ਚੱਲਦੀ ਹੈ? ਹੈ ਵਧੀਆ ਚਾਹੀਦੀ ਹੈ ਭਾਈ।
ਬਾਏ।
ਠੀਕ ਹੈ ਜੀ।
ਬਾਏ।
ਠੀਕ।
ਹੈਲੋ ਕਰ ਲੈ ਜਾਣੇ ਅਸੀਂ। ਬਾਏ। ਇੱਕ ਉਂਗਲ ਨਾਲ ਚੱਲਾਂਗੇ ਵੱਡੀ ਭੂਆ ਕੋਲ ਚੱਲਣਾ ਹੈ।
ਉਹਦਾ ਘਰੇ ਹੈਗੀ।
ਹੈ ਨਾ, ਉਧਰ ਕਹਿੰਦੀ ਲੈ ਰੇ।
ਇਹਨੂੰ ਤਾਂ ਹੁੰਦਾ ਵੀ ਜਿਹੜਾ ਆਇਆ ਉਹ ਰਾਤ ਰਹਿ ਕੇ ਜਾਵੇ।
ਨਾ ਬੋਲ। ਨਾ ਨਾ ਜੀ, ਰਹਿਣਗੇ ਆਪਣੇ। ਚਲਾ ਜੀ ਅੱਛਾ ਆ ਜੀ ਉਧਰ ਨੂੰ।
ਜਿਹਦਾ ਹੱਥ ਲੱਗ ਗਿਆ ਨਾ ਬਰੀ ਵਾਲਾ ਕੋਈ ਯਾਰ, ਫਿਰ ਤਾਂ ਚੱਕ ਕੇ ਭੱਜੂਗਾ ਤਾਂ ਭੱਜਿਆ ਕਰੇ।
ਲਓ ਜੀ, ਬਸ ਉਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਰੁਕੇ, ਬਸ ਇਕੱਲੀ ਚਾਹ ਪੀਤੀ ਸੀਗੀ, ਮਤਲਬ ਘੰਟੇ ਤੋਂ ਥੋੜ੍ਹਾ ਜਿਹਾ ਡੇਢ ਕੁ ਘੰਟਾ ਰੁਕੇ ਸੀਗੇ ਅਤੇ ਅਸੀਂ ਕਾਫੀ ਜ਼ਿਆਦਾ ਮਤਲਬ ਉਹਨਾਂ ਨੂੰ ਕਿਹਾ ਵੀ ਤੁਸੀਂ ਖਾਣਾ ਵਗੈਰਾ ਖਾ ਕੇ ਵਗ ਜਿਓ, ਕਿਉਂਕਿ ਸਬਜ਼ੀ ਵਗੈਰਾ ਬਣਾ ਕੇ ਰੱਖੀ ਸੀਗੀ ਮੈਂ, ਅਤੇ ਮੈਂ ਕਿਹਾ ਸੀਗਾ ਉਹਨਾਂ ਨੂੰ ਪ੍ਰਸ਼ਾਦਾ ਛਕ ਕੇ ਵਗ ਜਾਓ। ਕਹਿੰਦੇ ਸੀਗੇ ਨਹੀਂ, ਅਸੀਂ ਸੁਬਾਹ ਦੀ ਮਤਲਬ ਲੇਟ ਹੀ ਖਾਧੀ ਹੈ ਰੋਟੀ, ਅਤੇ ਉਹਨਾਂ ਨੇ ਅੱਗੇ ਵੀ ਜਾਣਾ ਸੀਗਾ ਕਿਤੇ ਹੈ ਨਾ ਮਿਲਣ ਵਾਸਤੇ। ਅਤੇ ਬਸ ਇੱਥੇ ਆਪਾਂ ਸਾਰੇ ਮਿਲ ਰਹੇ ਸੀਗੇ ਹੈ ਨਾ, ਅਤੇ ਮੈਂ ਉਹਨਾਂ ਨੂੰ ਕਹਿ ਰਹੀ ਸੀਗੀ ਅਸੀਂ ਵੀ ਜਲਦੀ ਆਵਾਂਗੇ ਲਹਿਰੇ, ਕਿਉਂਕਿ ਸਾਰੇ ਹੀ ਕਾਫੀ ਮਤਲਬ ਨਾ, ਮਤਲਬ ਦੇਖੋ ਤੁਸੀਂ ਵੀ ਮੰਮੀ ਦੇ ਜਿਹੜੀਆਂ ਨਣਦਾਂ ਨੇ, ਮੰਮੀ ਦੇ ਨਣਦਾਂ ਯਾਨੀ ਕਿ ਸਾਡੇ ਭੂਆ ਜੀ ਵੀ ਉੱਥੇ ਨੇ ਦੋ, ਅਤੇ ਇੱਕ ਮੇਰੇ ਸਕੀ ਨਣਦ ਉੱਥੇ ਹੈਗੇ, ਠੀਕ ਆ ਜੀ। ਇੱਕ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਜਿਹੜੇ ਮੇਰੇ ਨਾਲ ਗੱਲਾਂ ਕਰ ਰਹੇ ਨੇ, ਇਹ ਵੀ ਉੱਥੇ ਇਹਨਾਂ ਦੇ ਸਿਸਟਰ, ਜਾਣੀ ਕਿ ਮੰਮੀ ਦੇ ਦੋ ਭਤੀਜੀਆਂ ਉੱਥੇ ਨੇ। ਫਿਰ ਅਸੀਂ ਕੁੜੀ ਦਾ ਰਿਸ਼ਤਾ ਕਰਵਾਇਆ ਸੀ ਜਿਹੜੇ ਸਾਹਮਣੇ, ਕਾਫੀ ਵਾਰ ਤੁਸੀਂ ਦੇਖਿਆ, ਮੈਂ ਕਾਫੀ ਵਾਰ ਤੁਹਾਨੂੰ ਬਲੌਗ ਦੇ ਵਿੱਚ ਦੱਸਿਆ ਗਾ, ਭਾਵਨਾ ਹੈ ਨਾ, ਠੀਕ ਆ ਜੀ। ਉਹ ਕੁੜੀ ਦਾ ਆਪਾਂ ਰਿਸ਼ਤਾ ਉੱਥੇ ਕਰਵਾਇਆ ਸੀ ਜੀ, ਠੀਕ ਆ। ਅਤੇ ਇੱਕ ਉਹ ਵਾਲੀ ਕੁੜੀ ਉੱਥੇ ਚਲੀ ਗਈ ਹੈ ਜੀ, ਅਤੇ ਪੰਜ ਆਪਣੀਆਂ ਕੁੜੀਆਂ ਉੱਥੇ ਨੇ ਜੀ, ਪੰਜ ਨਹੀਂ ਛੇ ਕੁੜੀਆਂ ਉੱਥੇ ਨੇ ਜੀ। ਅਤੇ ਫਿਰ ਜਦੋਂ ਜਾਂਦੇ ਹਾਂ ਫਿਰ ਸਾਰਿਆਂ ਦੇ ਮਿਲ ਕੇ ਆਉਣਾ ਪੈਂਦਾ ਜੀ ਹੈ ਨਾ। ਅਤੇ ਬਸ ਜੀ ਚਲੋ ਫਿਰ ਇਹ ਦੇਖੋ ਤਰਨ ਸੱਪ ਚੱਕੀ ਬੈਠਾ। ਜਦੋਂ ਵੀ ਕੋਈ ਆਉਂਦਾ ਨਾ ਹਰ ਵਾਰ ਸੱਪ ਨਾਲ ਡਰਾਉਣ ਲੱਗ ਜਾਂਦਾ, ਅਤੇ ਇਹਨੇ ਸੱਪ ਕੱਢ ਲਿਆ ਸੀ, ਇਹਨਾਂ ਨੂੰ ਡਰਾਉਂਦਾ ਸੀਗਾ, ਕੱਢ ਕੇ ਨਾ ਉੱਤੇ ਸਿੱਟਤਾ ਸੀਗਾ। ਅਤੇ ਫਾਈਨਲੀ ਚਲੋ ਜੀ ਉਹ ਚਲੇ ਗਏ ਨੇ। ਅਤੇ ਚਲੋ ਜੀ ਹੈ ਨਾ, ਅਤੇ ਜੇ ਚੈਨਲ 'ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਠੀਕ ਹੈ ਜੀ, ਵੀਡੀਓ 'ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video ਜੀ, ਬਾਏ ਬਾਏ।